ਜਿਵੇਂ ਤੁਹਾਨੂੰ ਪਤਾ ਕਿ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ DFA 10, 11, 12 ਜਨਵਰੀ ਦਾ ਜਿਹੜਾ ਪਸ਼ੂ ਮੇਲਾ ਹੋ ਰਿਹਾ, ਉੱਥੇ ਜਰਸੀ ਹੀਫਰ ਜਿਹਨੂੰ Milk ਟੀਥ ਕਹੀਏ ਜਾਂ ਖੀਰੀਆਂ ਵੱਛੀਆਂ ਕਹੀਏ, ਉਹਨਾਂ ਦੇ ਮੁਕਾਬਲੇ ਹੋ ਕੇ ਹਟਿਆ ਕਿ ਉਹਨਾਂ ਗਾਵਾਂ ਦੇ ਵਿੱਚੋਂ ਕਿਹੜੀਆਂ ਵੱਛੀਆਂ ਨੇ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਇਸ ਤਰ੍ਹਾਂ 10 ਕੰਪੀਟੀਸ਼ਨ ਜਿਹੜੇ ਜਿੱਤੇ ਨੇਗੇ। ਸੋ ਉਹਨਾਂ ਦੀ ਜਿਹੜੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵਿਦ ਡਿਟੇਲ ਆਪਾਂ ਸਾਂਝੀ ਕਰਾਵਾਂਗੇ। ਜਿਵੇਂ ਦੇਖ ਸਕਦੇ ਹੋ, ਕੱਲੇ ਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਇਹ ਜਿਵੇਂ ਵੈੜਾ ਪਹਿਲੇ ਨੰਬਰ ਵਾਲੀ ਆ, ਇਹ ਦੂਜੇ ਨੰਬਰ ਵਾਲੀ ਆ, ਸਾਰੀਆਂ ਵੈੜਾਂ ਰਾਉਂਡ ਰੇਸ ਰਹੀਆਂ ਨੇਗੀਆਂ। ਸੋ ਲਾਸਟ ਤੱਕ ਵੀਡੀਓ ਦੇਖਣਾ, ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਨਾ ਜੇ ਪਸੰਦ ਆਈ ਤਾਂ। ਤੇ ਇਹ ਦੇਖ ਸਕਦੇ ਹੋ ਜਿਵੇਂ ਜਿਵੇਂ ਗਾਵਾਂ ਵੈੜਾਂ ਜਿੱਤ ਕੇ ਨੰਬਰਾਂ 'ਚ ਲਾਈਨ ਲੱਗ ਰਹੀਆਂ ਨੇ, ਉਵੇਂ ਜਿਵੇਂ ਇਹ ਜਿਹੜਾ ਰਾਉਂਡ ਗੇੜਾ ਲਗਾ ਰਹੀਆਂ ਆਪਣੇ ਹੁਸਨ ਦਾ, ਆਪਣੀ ਸੁੰਦਰਤਾ ਦਾ, ਆਪਣੀ ਬਿਊਟੀ ਦਾ ਜਿਹੜਾ ਉਹ ਪ੍ਰਦਰਸ਼ਨ ਕਿਸਾਨ ਭਰਾਵਾਂ ਅੱਗੇ ਕਰ ਰਹੀਆਂ ਨੇਗੀਆਂ। ਸੋ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਵਿੱਚ ਜਿਹੜੇ ਭਰਾ ਜਿੱਤ ਗਏ ਆ ਉਹਨਾਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ, ਤਾਂ ਕਿ ਜਿਹੜਾ ਉਹ ਭਰਾਵਾਂ ਦਾ ਹੌਸਲਾ ਵਧੇ ਤੇ ਨਵੇਂ ਭਰਾਵਾਂ ਨੂੰ ਇਹ ਇਸ ਤਰ੍ਹਾਂ ਦੀ ਵੀਡੀਓ ਇਸ ਤਰ੍ਹਾਂ ਮੇਲੇ ਦੇਖ ਕੇ ਜਿਹੜਾ ਪਸ਼ੂ ਪਾਲਣ ਸੰਬੰਧੀ ਹੌਸਲਾ ਮਿਲੇ। ਸੋ ਕੱਲੇ ਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਸੋ ਚੈਨਲ ਨੂੰ ਸਾਰੇ ਇਸ ਮੇਲੇ ਦੀ ਜਿਹੜੀ ਜਿੰਨੇ ਕੰਪੀਟੀਸ਼ਨ ਹੋਣਗੇ ਸਾਰੇ punjab ਦੇ ਵਿੱਚੋਂ ਤਕਰੀਬਨ ਤੁਹਾਨੂੰ ਸਭ ਤੋਂ ਵੱਧ ਤੇ ਸਭ ਤੋਂ ਪਹਿਲਾਂ ਅਪਡੇਟ ਭਾਗ ਸਿੰਘ ਫਾਰਮ ਤੇ ਹੀ ਮਿਲੂਗੀ। ਸੋ ਵੱਧ ਤੋਂ ਵੱਧ ਇਹਨੂੰ ਫੋਲੋ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਹੈਗਾ, ਕਿਉਂਕਿ ਤਾਂ ਕਿ ਸਭ ਤੋਂ ਵੀਡੀਓ ਪਹਿਲਾਂ ਤੁਹਾਡੇ ਤੱਕ ਪਹੁੰਚੇ। ਸੋ ਕੱਲੇ ਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂ। ਦੇਖ ਸਕਦੇ ਹੋ ਜੀ, ਵੱਛੀਆਂ ਜਿਹੜੀਆਂ ਉਹ ਲਾਈਨਾਂ ਵਿੱਚ ਲੱਗ ਚੁੱਕੀਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ
Thank you, ਧੰਨਵਾਦ ਜੀ।
ਫਾਰਮਰ ਵੀ ਧਿਆਨ ਦੇਣ ਜੀ, ਇਸ ਤੋਂ
ਆਪਣੀ ਵੱਛੀ ਪਹਿਲੇ ਨੰਬਰ ਤੇ ਹੀ ਹੈਗੀ।
ਹਾਂਜੀ,
ਅਗਲਾ ਮੁਕਾਬਲਾ ਮਾਰਵਾੜੀ ਖੀਰੀ Milk ਟੀਥ ਜੀ।
ਠੀਕ ਆ। ਤੇ ਇਹ ਕਿਹੜਾ ਕੰਪੀਟੀਸ਼ਨ ਸੀਗਾ? ਇਹ
ਇਹ Milk ਟੀਥ jersey ਦੋ Milk ਟੀਥ
इसके बाद
ਖੀਰੀਆਂ ਵੱਛੀਆਂ
ਚ।
कंसोलेशन प्राइज
ਸੀਗੀਆਂ।
ਹਾਂਜੀ,
ਤੇ ਵੈਸੇ ਵੀ ਪ੍ਰੋਪਰ ਉਮਰ ਕਿੰਨੀ ਵੱਛੀ ਦੀ ਆਪਣੀ ਦੀ?
ਇਹਦੀ 11 ਮੰਥ ਹੈ ਜੀ।
11 ਮੰਥ ਹੈ।
ਹਾਂਜੀ,
बुरी Jersey
ਤੇ ਕਿਹੜੇ ਸੀਮਨ ਦੀ ਹੈ ਇਹ?
ਇਹ ਕਰੇਜ ਸੀਮੈਕਸ ਦਾ, ਕਰੇਜ PDFA ਦਾ,
दोबारा फिर नंबर 95, शो नंबर
PDF ਦਾ,
ਕਰੇਜ ਸੀਮਨ ਦੀ ਹੈ।
95।
ਹਾਂਜੀ ਹਾਂਜੀ,
ਕਰੇਜ ਸੀਮਨ ਦਾ। ਠੀਕ ਆ, ਤੇ ਦੇਖ ਸਕਦੇ ਹੋ ਜੀ। ਤੇ ਇਹਦੀ ਮਦਰ ਰਿਕਾਰਡ ਕਿੰਨਾ ਹੈਗਾ?
बहुत बहुत मुबारक जी।
ਮਦਰ ਰਿਕਾਰਡ ਇਹਦਾ 40 ਲੀਟਰ ਤੋਂ ਪਲੱਸ ਦਾ ਹੈ ਜੀ।
ਤੇ ਘਰ 'ਚ ਕਿੰਨੇ ਪਸ਼ੂ ਆਪਣੇ ਕੋਲੇ?
ਆਪਣੇ ਕੋਲ ਕੰਪੀਟੀਸ਼ਨ ਦੇ ਰਿਲੇਟਡ 10 ਐਨੀਮਲ ਹੈ ਜੀ।
Jersey ਆ,
Jersey HF ਦੋਨੇ ਹੀ ਹੈ ਜੀ।
ਦੋਨਾਂ। ਤੇ ਆਪਾਂ ਕਿੱਥੋਂ ਬਿਲੋਂਗ ਕਰਦੇ ਆ, ਸ਼ਹਿਰ ਪਿੰਡ?
ਮੇਰਾ SBS ਨਗਰ ਸ਼ਹੀਦ ਭਗਤ ਸਿੰਘ, ਜ਼ਿਲ੍ਹਾ ਨਵਾਂ ਸ਼ਹਿਰ, ਪਿੰਡ ਰੁੜਕੀ ਖੁਰਦ ਹੈ ਜੀ,
बुरी Jersey की
ਪਿੰਡ ਰੁੜਕੀ ਖੁਰਦ।
punjab. ਹਾਂਜੀ,
ਠੀਕ ਆ, ਠੀਕ ਆ।
ये गाय नंबर 95
ਇਸ ਕੰਪੀਟੀਸ਼ਨ ਵਿੱਚ ਕਿੰਨੇ ਪਸ਼ੂ ਲੈ ਕੇ ਆਏ ਹੋਗੇ?
ਮੈਂ 6-7 ਪਸ਼ੂ ਲੈ ਕੇ ਆਇਆ।
चौथे स्थान पर रही है।
ਇਸੇ ਕੰਪੀਟੀਸ਼ਨ, ਇਹ ਪਹਿਲਾ ਕੰਪੀਟੀਸ਼ਨ ਹੈ?
ਹਾਂਜੀ, ਇਹ ਹਾਂਜੀ ਪਹਿਲਾ, ਇਹਦੇ ਚ ਇੱਕ ਪਹਿਲਾ ਨੰਬਰ ਬਣਿਆ,
पहले चार में से
ਹਾਂਜੀ।
ਦੂਜਾ ਬਣਿਆ, ਚੌਥਾ ਬਣਿਆ।
पहले टोटल 3 पोजीशन
ਦੂਜੀ ਵੱਛੀ ਕਿਹੜੇ ਸੀਮਨ ਦੀ ਆ?
ਉਹ ਹੈਗੀ 40 46 ਟੌਮ ਕੈਟ ਦੀ।
बुरी Jersey की है। Jersey पर
ਠੀਕ ਆ ਜੀ,
ਹਾਂਜੀ,
भाई बहुत अच्छा काम करता है, बहुत बहुत मुबारकें।
ਠੀਕ ਆ। ਦੇਖ ਸਕਦੇ ਹੋਗੇ ਕਿੰਨੇ ਸਮੇਂ ਤੋਂ ਮੇਲੇ 'ਚ ਭਾਗ ਲੈ ਰਹੇ ਹੋਗੇ?
ਮੈਨੂੰ 13-14 ਕੁ ਸਾਲ ਹੋ ਗਏ ਜੀ।
13-14 ਸਾਲ।
ਹਾਂਜੀ ਹਾਂਜੀ
ਠੀਕ ਆ। ਸੋ ਬਹੁਤ ਬਾਈ ਨੂੰ ਦਿਖਾਓ, ਟੇਟੂ ਦਿਖਾ ਦਈਏ ਬਾਈ ਨੂੰ। Jersey ਦੇ ਨਾਂ ਤੇ ਹੀ ਹੈ। ਠੀਕ ਆ, ਕਿਉਂਕਿ ਪਸ਼ੂ ਨਾਲ ਪਿਆਰ ਹੁੰਦਾ ਵੀਰੇ ਨਾ, ਜਨੂਨ ਦੀ ਗੱਲ ਹੁੰਦੀ ਹੈ, ਬਾਕੀ ਮਿਹਨਤ ਦੀ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹਾਂਜੀ,
ਤੇ ਵੀਰ ਨੂੰ ਇੱਕ ਇਹਦਾ ਰਾਉਂਡ ਲਵਾ ਦੇ ਵੱਛੀ ਦਾ, ਫਿਰ ਦਿਖਾ ਦਈਏ।
ਹਾਂ ਕਾਲੇ ਵੀਰ ਲਵਾ ਮੜਿਆ ਲਵਾ ਦੇ।
ਪਹਿਲੇ ਨੰਬਰ ਵਾਲੀ ਵੱਛੀ ਦਾ ਰਾਉਂਡ ਤੁਹਾਨੂੰ ਲਵਾ ਦਈਏ। ਦੇਖ ਸਕਦੇ ਹੋ ਇਹ ਵੱਛੀ ਨੇ ਜਿੱਤਿਆ ਜੀ ਪਹਿਲਾ ਨੰਬਰ ਵੀਰ ਦੀ ਵੈੜ ਨੇ।
ਹਾਂਜੀ, ਇਹਦੀ ਵੀ ਲੋੜ ਹੈ, ਇਹਦਾ ਆ ਤਿੰਨੇ ਇਕੱਠੀਆਂ ਕਰ ਲੈਂਦੇ ਆ।
ਦੇਖ ਸਕਦੇ ਹੋ ਜੀ ਪਹਿਲੇ ਨੰਬਰ ਵਾਲੀ ਵੱਛੀ ਬਾਈ ਗੁਰੀ ਦੀ ਆਪਾਂ ਗੱਲਬਾਤ ਕਰਾਈ ਆ ਉਹਨਾਂ ਦੀ।
ਅੱਛਾ, ਭੱਟੀ ਜੀ ਦੁਰਥਲਾ से बहुत बहुत मुबारकें।
ਇਸ ਵੈੜ ਨੇ ਜਿਹੜਾ ਇਸ ਵੱਛੀ ਨੇ ਖੀਰੀ ਨੇ ਪਹਿਲਾ ਨੰਬਰ ਪ੍ਰਾਪਤ ਕੀਤਾ ਬਾਈ ਕਾਲਾ ਸਿੱਧੂ ਵਾਲਾ, ਠੀਕ ਆ। ਤੇ ਇਹ ਵੱਛੀ ਵੀ ਉਸੇ ਵੀਰ ਦੀ ਆ। 2 ਨੰਬਰ ਜਿਹੜਾ ਇਸ ਵੱਛੀ ਨੇ ਸਥਾਨ ਪ੍ਰਾਪਤ ਕੀਤਾ। ਵੱਛੀ ਦੀ ਕੁਆਲਿਟੀ, ਵੱਛੀ ਦੀ ਗੱਲਬਾਤ ਜਿਹੜੀ ਹੈਗੀ ਹੈ, ਬਿਊਟੀ ਤੁਸੀਂ ਦੇਖ ਸਕਦੇ ਹੋਗੇ ਵੀ ਕਿਹੜੀ ਬਿਊਟੀ ਵਾਲੀਆਂ ਵੱਛੀਆਂ ਜਿਹੜਾ ਮੇਲੇ ਜਿੱਤਦੀਆਂ ਨੇਗੀਆਂ। ਸੋ ਇਹ ਦੇਖ ਸਕਦੇ ਹੋ, ਆਹ ਹੈਗੀ ਵੱਛੀ 3 ਨੰਬਰ। ਇਹ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਹੈਗੇ। ਤੇ ਕਿਸਾਨ ਭਰਾਵੋ, ਇਹ ਵੱਛੀ ਦੀ ਇਹ ਆਈ ਆ 3 ਨੰਬਰ ਤੇ।
ये कंसोलेशन प्राइज
ਇਹ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਹੈਗੇ। ਬਾਈ ਜੀ, ਤੁਹਾਨੂੰ ਪਹਿਲਾਂ ਬਹੁਤ ਮੁਬਾਰਕਾਂ ਜੀ।
Rupinder Singh ji, tag number 364।
ਕਿਹੜੇ ਪਿੰਡ ਤੋਂ ਆ ਗਏ ਆਪਾਂ?
ਅਸੀਂ ਢੰਗਰਾਲੀ ਤੋਂ ਆਏ ਜੀ, ਡਿਸਟ੍ਰਿਕਟ ਰੋਪੜ, ਨੀਅਰ ਮੋਰਿੰਡਾ, punjab.
punjab ਚੋਂ ਆਏ ਹੋਗੇ।
और एक शो
ਤੇ ਇਸ ਕੰਪੀਟੀਸ਼ਨ ਕਿੰਨੇ ਪਸ਼ੂ ਲੈ ਕੇ ਆਏ ਹੋਗੇ?
ਇਸ ਕੰਪੀਟੀਸ਼ਨ 'ਚ 7 ਪਸ਼ੂ ਲੈ ਕੇ ਆਏ ਹਾਂ।
ਨੰਬਰ 60 ਸ਼ਾਇਦ
7 ਪਸ਼ੂ। ਇਹ ਪਹਿਲਾ ਕੰਪੀਟੀਸ਼ਨ ਸੀਗਾ ਔਰ ਪਹਿਲਿਆਂ ਦੇ ਵਿੱਚੋਂ
ਇਹ ਪਹਿਲਾ ਕੰਪੀਟੀਸ਼ਨ,
343 ਸੰਦੀਪ ਸਿੰਘ ਜੀ
ਤੀਜਾ ਸਥਾਨ ਪ੍ਰਾਪਤ ਕੀਤਾ ਆਪਾਂ।
ਪਹਿਲੇ ਕੰਪੀਟੀਸ਼ਨ 'ਚ।
ਦਾ, ਉਹ ਸ਼ਾਇਦ ਆਪਣੇ ਹੀਫਰ ਨੂੰ ਲੈ ਗਏ ਨੇ।
ਤੇ ਜੇ ਆਪਾਂ ਗੱਲ ਕਰੀਏ ਇਹ ਵੱਛੀ ਦੀ, ਕਿਹੜੇ ਸੀਮਨ ਦੀ ਵੱਛੀ ਹੈ ਆਪਣੇ ਕੋਲੇ?
ਕੰਸੋਲੇਸ਼ਨ ਪ੍ਰਾਈਜ਼ ਹੈ ਜੀ ਉਹਨਾਂ ਦਾ।
ਇਹ ਡੈਨਮਾਰਕ 40138 ਦੀ ਹੈ ਜੀ।
ਡੈਨਮਾਰਕ 40138 ਦੀ ਹੈਗੀ। ਤੇ ਘਰ ਦੇ ਵਿੱਚ ਟੋਟਲ ਕਿੰਨੇ ਪਸ਼ੂ ਆਪਣੇ ਕੋਲੇ?
150 animals ਹੈ ਜੀ।
Jersey H mix?
Mix ਜੀ, 25% jersey ਹੈ, 75% ਐਚ ਹੈ।
ਠੀਕ ਹੈ। ਤੇ ਠੀਕ ਆ, ਠੀਕ ਆ। ਤੇ ਕਿੰਨੇ ਸਮੇਂ ਤੋਂ ਮੇਲੇ 'ਚ ਭਾਗ ਲੈ ਰਹੇ ਹੋ ਲਗਭਗ?
ਇਸ ਤੋਂ ਬਾਅਦ ਮਾਸਟਰ ਰਮੇਸ਼ ਜੀ
2008 ਤੋਂ ਫਾਰਮ ਕਰ ਰਹੇ ਹਾਂ ਜੀ।
2008 ਤੋਂ ਫਾਰਮ ਕਰ ਰਹੇ ਹੋ।
ਕੋਟਕਪੂਰਾ ਸੇ, ਬਹੁਤ ਹੀ अच्छी ਹੀਫਰ, ਬਹੁਤ ਹੀ बढ़िया।
ਤੇ ਮੇਲਿਆਂ 'ਚ ਕਿੰਨੇ ਸਮੇਂ ਤੋਂ ਆ ਰਹੇ ਹੋਗੇ?
2008 ਤੋਂ ਹੀ ਮੇਲਿਆਂ 'ਚ ਆ ਰਹੇ ਹਾਂ।
ਰਾਜਨ ਖੈਰਾ ਜੀ ਕੰਸੋਲੇਸ਼ਨ ਪ੍ਰਾਈਜ਼ देते हुए
2008 ਤੋਂ ਹੀ, ਤਕਰੀਬਨ ਤੁਹਾਨੂੰ 12 ਤੇ 4 16 17 ਸਾਲ ਹੋ ਗਏ।
ਹਾਂਜੀ ਹਾਂ,
बहुत ही मुबारकें जी।
ਠੀਕ ਆ। ਤੇ ਇੰਨੇ ਲੰਬੇ ਸਮੇਂ ਤੱਕ ਵਧੀਆ ਤਜਰਬਾ ਰਿਹਾ ਹੋਣਾ ਸਨਾ, ਜਿੱਤੇ ਹਾਰੇ ਸਾਰਾ ਕੁਝ ਹੋਣਾ।
ਹਾਂਜੀ ਹਾਂ, ਸਾਰਾ ਕੁਛ ਹੀ ਸਾਰਾ।
ਸੋ ਜਿਹੜੇ ਨਵੇਂ ਭਰਾ ਇਸ ਫੀਲਡ 'ਚ ਆਉਣਾ ਚਾਹੁੰਦੇ ਆ ਜਾਂ ਮਤਲਬ ਪਸ਼ੂ ਨਾਲ ਪਿਆਰ ਕਰਦੇ ਹੈਗੇ ਨਾ, ਆਉਣਾ ਚਾਹੁੰਦੇ ਮੇਲੇ, ਉਹਨਾਂ ਬਾਰੇ ਸੁਨੇਹਾ ਕੋਈ?
ਦੇਖੋ ਜੀ, ਸਭ ਤੋਂ ਵਧੀਆ ਸੁਨੇਹਾ ਤਾਂ ਇਹੀ ਹੈ ਵੀ ਸੀਮਨ ਤੇ ਕੰਮ ਕਰੋ, ਇੰਪੋਰਟਡ ਸੀਮਨ ਲਾਓ, ਸੀਮਨ ਸਿਲੈਕਟ ਕਰੋ ਵੀ ਸਾਨੂੰ ਕਿੱਦਾਂ ਦੇ ਜਾਨਵਰ ਦੀ ਲੋੜ ਹੈ,
ਚੰਗੇ ਜੀ,
इसके बाद अगला कंसोलेशन दिलदार सिंह जी करनाल से, बहुत ही मुबारकें।
ਕਿੱਦਾਂ ਅਸੀਂ ਉਹ ਤੋਂ ਹੋਰ ਵਧੀਆ ਦੁੱਧ ਲੈਣਾ, ਕਿੱਦਾਂ ਦੇ ਉਹਦੇ ਹੋਰ ਬਰੀਡ ਕਰੈਕਟਰ ਵਧੀਆ ਹੋ ਜਾਣ। ਬਸ ਸੀਮਨ ਦਾ ਹੀ ਕੰਮ ਹੈ, ਬਾਕੀ ਮੇਨ ਕੰਮ ਡੈਰੀ ਫਾਰਮ 'ਚ ਤਿੰਨੇ ਗੱਲਾਂ ਹੁੰਦੀਆਂ ਨੇ ਜੀ।
और इस क्लास में बहुत ही छोटी हीफर थी, लेकिन फिर
ਪਹਿਲਾ ਕੰਮ ਬਰੀਡ,
ਬਰੀਡ।
भी काफी अच्छे पॉइंट्स
ਫਿਰ ਫੀਡ, ਫਿਰ ਮੈਨੇਜਮੈਂਟ।
ਠੀਕ ਆ ਜੀ।
अर्जित किए।
ਜੇ ਤੁਹਾਡੀ ਮੈਨੇਜਮੈਂਟ ਵਧੀਆ ਹੈ, ਫੀਡ ਵਧੀਆ ਹੈ ਤੇ ਬਰੀਡ ਵਧੀਆ ਹੈ, ਫਿਰ ਡੈਰੀ ਫਾਰਮ ਨੇ ਕਾਮਯਾਬ ਹੋ ਜਾਣਾ ਜੀ।
शुभकामनाएं भविष्य के लिए, बहुत बहुत मुबारकें जी।
ਤਿੰਨਾਂ ਚੋਂ ਇੱਕ ਵੀ ਜੇ ਸਕਿਪ ਹੁੰਦੀ, ਮਿਸ ਹੁੰਦੀ ਆ, ਫਿਰ ਨਹੀਂ।
ਤਾਂ ਫਿਰ ਫਾਰਮ ਲਾਸ 'ਚ ਜਾਊਗਾ।
ਤਿੰਨੇ ਪੌੜ ਬਰਾਬਰ ਚਾਹੀਦਾ ਆਪਾਂ ਨੂੰ, ਤਿੰਨੇ ਥਾਂ ਬਰਾਬਰ ਚਾਹੀਦਾ ਆਪਾਂ ਨੂੰ।
ਥੰਮ ਨੇ ਜੀ, ਤਿੰਨੇ ਥੰਮ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਬਾਈ ਦਾ ਸੁਨੇਹਾ ਤੁਸੀਂ ਜ਼ਰੂਰ ਨੋਟ ਕਰਨਾ। ਬਾਈ, ਇੱਕ ਤੋਰ ਕੇ ਗੇੜਾ ਦਵਾ ਦੀ ਹਰ ਵੱਛੀ ਆਪਾਂ। ਤੇ ਆਪਾਂ ਬਾਈ ਨਾਮ ਕੀ ਸੀ ਆਪਣਾ, ਸ਼ੁਭ ਨਾਮ?
ਪਰਵਿੰਦਰ ਸਿੰਘ ਜੀ।
ਬਲਵਿੰਦਰ, ਪਰਵਿੰਦਰ ਸਿੰਘ ਬਾਈ ਦਾ ਨਾਮ ਹੈ।
ਹਾਂਜੀ।
ਰੋਪੜ ਸ਼ਹਿਰ ਤੋਂ ਜਿਹੜਾ ਤੁਹਾਨੂੰ ਐਡਰੈਸ ਦੱਸਤਾ ਬਾਈ ਨੇ। ਇਹ 25% ਬਾਈ ਕੋਲ ਲਗਭਗ jersey ਵੜਾ ਨੇਗੀਆਂ ਤੇ 70-75% ਜਿਹੜਾ ਬਾਈ ਕੋਲ ਐਚਐਫ ਆ। ਕਈ ਖਾਸੇ ਪਸ਼ੂਆਂ ਦਾ ਜਿਹੜਾ ਬਾਈ ਦਾ ਫਾਰਮ ਕੀਤਾ ਵਾ। ਸੋ ਬਾਈ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇਣੀਆਂ। ਸੋ ਦੇਖ ਸਕਦੇ ਹੋ। ਸੋ ਬਾਕੀ ਆਪਾਂ ਹੁਣ ਅਗਲੇ ਜਿਹੜੇ ਹੋਰ ਨੰਬਰ ਲੱਗੇ, ਉਹਨਾਂ ਬਾਈਆਂ ਦਾ ਆਪਾਂ ਗੱਲਬਾਤ ਕਰਾਉਣੇ ਆ। ਲਓ ਜੀ, ਇਹ ਵੈੜ ਆਈ ਆ 4 ਨੰਬਰ ਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਮੁਬਾਰਕਾਂ ਜੀ।
ਥੋੜਾ ਉੱਚੀ ਬੋਲਣਾ।
ਠੀਕ ਹੈ ਜੀ।
ਕਿਹੜੇ ਪਿੰਡ ਤੋਂ ਆ ਗਏ ਆਪਾਂ?
ਅਸੀਂ ਬਲਾਚੌਰ ਤੋਂ ਆ ਜੀ, ਰੁੜਕੀ।
ਬਲਾਚੌਰ, ਇਹ punjab 'ਚ ਹੀ ਆ ਗਿਆ?
ਹਾਂਜੀ, Guri Jersey dairy farm Roorkee, village Roorkee.
Punjab Guri Jersey Village Roorkee ਆ ਗਿਆ।
ਹਾਂਜੀ।
ਠੀਕ ਆ। ਤੇ ਚੌਥਾ ਨੰਬਰ ਪ੍ਰਾਪਤ ਕੀਤਾ, ਤੁਹਾਨੂੰ ਬਹੁਤ ਮੁਬਾਰਕਾਂ ਨਾਲੇ। ਤੇ ਕਿਹੜੇ ਸੀਮਨ ਦੀ ਵੱਛੀ ਆ ਗਈ ਇਹ?
ਬਾਲ ਕੈਨੋ ਜੀ, ਬਾਲ ਕੈਨੋ, ਬਾਲ ਕੈਨੋ।
ਹਾਂਜੀ, ਵੋਲਕੈਨੋ ਦੀ ਆ ਗਈ। ਤੇ ਜੇ ਆਪਾਂ ਇਹਦੇ ਮਦਰ Milk ਰਿਕਾਰਡ ਦੀ ਗੱਲ ਕਰੀਏ ਤੇ ਅੱਛਾ, ਅੱਗੇ ਮਦਰ ਕਿਹੜੇ ਸੀਮਨ ਦੀ ਸੀ ਪਤਾ ਹੈ?
45 ਕੇ।
ਚਲੋ ਨਹੀਂ ਧਿਆਨ ਚ ਹੁੰਦੀ ਵੀਰਾਂ ਦੇ। ਤੇ ਕਿੰਨੇ ਕੁ ਪਸ਼ੂ ਆਪਣੇ ਟੋਟਲ ਆਪਣੇ ਕੋਲ ਵੀਰੇ?
ਹਾਂਜੀ।
ਕਿੰਨੇ ਕੁ ਪਸ਼ੂ ਰੱਖੇ ਹੋਏ ਨੇਗੇ?
ਪਸ਼ੂ ਆਪਣੇ ਕੋਲ ਭਾਜੀ 15-20 ਰੱਖੀ ਹੈ, ਮਤਲਬ ਵਧੀਆ ਟੌਪ ਟੌਪ ਦੇ ਪਸ਼ੂ ਰੱਖੇ।
ਇਹ ਮਤਲਬ ਸਪੈਸ਼ਲ ਕੰਪੀਟੀਸ਼ਨ ਵਾਸਤੇ Jersey ਨਸਲ ਦੇ Jersey ਰੱਖੀ ਆ।
ਹਾਂਜੀ ਹਾਂਜੀ ਹਾਂਜੀ, ਕੰਪੀਟੀਸ਼ਨਾਂ ਵਾਸਤੇ। ਹਾਂਜੀ ਹਾਂਜੀ, HF ਵੀ ਹੁੰਦੀਆਂ ਜੀ।
ਠੀਕ ਆ, ਐਚ ਮਤਲਬ ਇਹ ਵੱਖਰੇ ਰੱਖੇ ਆਪਣੇ।
ਹਾਂਜੀ ਹਾਂਜੀ।
ਠੀਕ ਆ, ਦੇਖ ਸਕਦੇ ਹੋ ਬੱਚੀ ਦੀ ਕੁਆਲਿਟੀ। ਇਹ ਬੱਚੀ ਪਹਿਲਾਂ ਵੀ ਕਿਸੇ ਕੰਪੀਟੀਸ਼ਨ 'ਚ ਪਾਈ ਆਪਾਂ ਇਹੀ ਬੱਚੀ?
ਨਹੀਂ ਜੀ।
ਇਹ ਪਹਿਲੀ ਵਾਰੀ ਆ ਤੇ ਪਹਿਲੀ ਵਾਰੀ ਚੌਥਾ ਨੰਬਰ ਪ੍ਰਾਪਤ ਕੀਤਾ।
ਹਾਂਜੀ ਹਾਂਜੀ,
ਤੇ ਆਉਣ ਵਾਲੇ ਸਮੇਂ ਫਿਰ ਤਾਂ ਹੁਣ ਫਿਰ ਹੁਮ ਹੁਮਾ ਕੇ ਪਹੁੰਚਿਆ ਕਰਾਂਗੇ, ਜਾਊਗੀ।
ਅੱਗੇ ਜਾਊਗੀ ਜੀ। ਹਾਂਜੀ ਹਾਂਜੀ,
ਠੀਕ ਆ, ਤੇ ਬਾਈ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ। ਬਾਈ ਤੋਰ ਕੇ ਦਿਖਾ ਦਈਏ ਫਿਰ ਬੱਚੀ ਆਪਾਂ ਇੱਕ ਵਾਰੀ। ਤਾਂ ਉਹ ਦੇਖ ਸਕਦੇ ਹੋ ਜੀ, ਇਹ ਬੱਚੀ ਨੇ ਪ੍ਰਾਪਤ ਕੀਤਾ ਚੌਥਾ ਸਥਾਨ। ਸੋ ਸਾਰੇ ਭਰਾਵਾਂ ਨੂੰ ਵਧਾਈਆਂ ਜੀ, ਵੱਧ ਤੋਂ ਵੱਧ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਤੇ ਹੋਰ ਅਜਿਹੀਆਂ ਵੀਡੀਓ ਦੇਖਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਆ ਬਾਈ, ਧੰਨਵਾਦ ਤੁਹਾਡਾ ਸਮਾਂ ਦੇਣ ਵਾਸਤੇ, ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ, thank you ਜੀ।